ਕਬੂਤਰ ਪੁੱਟਣੇ ਆ, ਪੁੱਛਦੇ ਇਹਨਾਂ ਤੋਂ ਤੇ ਕਿਹੜੇ ਟਾਈਮ ਦੀ ਪੁਟਾਈ ਕਰਨੀ ਚਾਹੀਦੀ ਆ ਤੇ ਕਿਵੇਂ ਸਟਾਰਟਿੰਗ ਤੋਂ ਕਿਵੇਂ ਪਰ ਪੁਟਾਈ ਕਰਨੀ ਆ, ਸਾਰਾ ਕੁਝ ਆਪਾਂ ਜਿਹੜਾ ਇਲਮ ਆ ਉਸਤਾਦ ਜੀ ਨਾਲ ਪਤਾ ਬਿਲਕੁਲ ਗੱਲ ਸਹੀ।
ਹੈਗਾ। ਤੇ ਉਹ ਬਾਜ਼ੀਆਂ ਦਾ ਸ਼ੌਕੀਨ ਹੈ ਵੀ ਮੈਂ ਬਾਜ਼ੀਆਂ ਲਾਉਣੀਆਂ।
ਹਾਂਜੀ ਹਾਂਜੀ।
ਤੇ ਉਹਨੂੰ ਪਰ ਪੁਟਾਈ ਦਾ ਪਤਾ ਨਹੀਂਗਾ ਕੀ ਕਰਨਾ ਕੀ ਨਹੀਂ ਆ, ਫਿਰ ਕਬੂਤਰ ਜਿਹੜੇ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਆ।
ਹਾਂਜੀ ਹਾਂਜੀ।
ਅਸੀਂ ਉਹ ਵੀਰਾਂ ਵਾਸਤੇ ਵੀਡੀਓ ਲੈ ਕੇ ਆਏ ਆ ਵੀ ਜੇ ਅਸੀਂ ਜਿਹੜਾ ਕੰਮ ਕਰਦੇ ਆ ਨਾ, ਅਸੀਂ ਆਪਣੇ ਪਰ ਜਦੋਂ ਪੁੱਟਣ ਤੋਂ ਪਹਿਲਾਂ ਆਪਾਂ ਕੀ ਕਰਦੇ ਆ।
ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਅੱਜ ਆਪਾਂ ਆਏ ਜੀ ਆਪਣੇ ਬਹੁਤ ਹੀ ਪਿਆਰ ਵਾਲੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ। ਤੇ ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਵਾ, ਹੁਣ ਸੀਜ਼ਨ ਜਿਹੜਾ ਪਰ ਪੁਟਾਈ ਦਾ ਵਾ, ਤੇ ਉਹਦੇ ਜਿਹੜੇ ਆ ਮਤਲਬ ਕਿ ਆਪਾਂ ਉਸਤਾਦ ਜੀ ਨਾਲ ਕੋ ਤੁਹਾਨੂੰ ਦੱਸਦੇ ਆ ਵੀ ਕਿਹੜੇ ਟਾਈਮ ਕਬੂਤਰ ਪੁੱਟਣੇ ਆ, ਪੁੱਛਦੇ ਇਹਨਾਂ ਤੋਂ ਤੇ ਕਿਹੜੇ ਟਾਈਮ ਦੀ ਪੁਟਾਈ ਕਰਨੀ ਚਾਹੀਦੀ ਆ ਤੇ ਕਿਵੇਂ ਸਟਾਰਟਿੰਗ ਤੋਂ ਕਿਵੇਂ ਪਰ ਪੁਟਾਈ ਕਰਨੀ ਹੈ, ਸਾਰਾ ਕੁਝ ਆਪਾਂ ਜਿਹੜਾ ਇਲਮ ਆ ਉਸਤਾਦ ਜੀ ਨਾਲ ਤੁਹਾਨੂੰ ਅੱਜ ਪੁੱਛ ਕੇ ਦੱਸਦੇ ਆ। ਆਓ ਜੀ, ਆਪਾਂ ਚੱਲਦੇ ਹਾਂ ਉਸਤਾਦ ਜੀ ਨਾਲ। ਤੇ ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਨੇ ਜੀ ਆਪਣੇ ਉਸਤਾਦ ਲਖਬੀਰ ਸਿੰਘ ਜੀ ਦੁਬਈ ਵਾਲੇ, ਸਾਰੇ ਭਰਾਵੇਂ ਜਾਣਦੇ ਆ। ਤੇ ਨਾਲ ਹੈ ਜੀ ਆਪਣੇ ਗੁਲਸ਼ਨ ਭਾਈ ਹੁਣੀ ਅਜਨਾਲੇ ਤੋਂ ਜੀ। ਤੇ ਆਪਣੇ ਭਾਈ ਹੁਣੀ ਬਹੁਤ ਪਿਆਰ ਵਾਲੇ ਆ ਉਸਤਾਦ ਜੀ ਨਾਲ ਦੇ। ਤੇ ਉਸਤਾਦ ਜੀ, ਸਾਰਿਆਂ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਆਪਣੇ ਭਰਾਵਾਂ ਵੱਲੋਂ ਸਾਰਿਆਂ ਨੂੰ। ਬਹੁਤ ਤੁਹਾਨੂੰ ਪਿਆਰ ਕਰਦੇ ਆ ਤੇ ਆਪਣੇ ਕਈ ਦੋਸਤ ਹੈਗੇ ਵੀ ਜਿਹੜੇ ਤੁਹਾਡੇ ਸ਼ਾਗਿਰਦ ਹੋਣਾ ਚਾਹੁੰਦੇ, ਚਲੋ ਤੁਸੀਂ ਪਰ ਆਪਾਂ ਨੂੰ ਕਿਹਾ ਵੀ ਨਹੀਂ, ਆਪਾਂ ਸ਼ਾਗਿਰਦ ਨਹੀਂ ਕਰਨੇ। ਦੋਸਤੋ, ਥੋੜਾ ਇਸ ਬਾਰੇ ਵੀ ਉਸਤਾਦ ਜੀ ਦੱਸੋ ਵੀ ਤੁਸੀਂ ਕਿਉਂ ਨਹੀਂ ਸ਼ਾਗਿਰਦ ਕਰਨੇ, ਕਿਉਂਕਿ ਆਪਣੇ ਭਰਾ ਉਹ ਵੀਡੀਓ ਦੇਖਦਾ ਹੋਣਾ ਵਾ। ਤੇ ਦੱਸੋ ਜੀ, ਸਭ ਤੋਂ ਹਾਂਜੀ ਹਾਂਜੀ ਹਾਂਜੀ।
ਤੇ ਪਤਾ ਗੱਲ ਕੀ ਆ? ਹਾਂਜੀ, ਗੱਲ ਪਤਾ ਕੀ ਆ, ਸ਼ਾਗਿਰਦ ਜਿਹੜੇ ਕਰਨੇ ਆ ਬਹੁਤ ਚੰਗੀ ਗੱਲ ਆ।
ਹਾਂਜੀ ਹਾਂਜੀ ਹਾਂਜੀ।
ਇਲਮ ਜਿਹੜਾ ਆ ਫੇਰ ਹੀ ਵੱਧਦਾ ਜੇ ਕਿਸੇ ਨੂੰ ਆਪਾਂ ਦੱਸਾਂਗੇ ਤੇ।
ਹਾਂਜੀ ਹਾਂਜੀ।
ਪਰ ਸ਼ਾਗਿਰਦ ਕਰਨ ਤੋਂ ਪਹਿਲਾਂ ਮੈਂ ਇਹ ਆਹਨਾ ਵੀ ਉਹ ਬੰਦਾ ਨਾਲ ਜਿਹੜਾ ਆ ਕੋਈ ਸ਼ਾਗਿਰਦ ਕਰਨਾ, ਮਤਲਬ ਆਂਹਦਾ ਮੈਂ ਸ਼ਾਗਿਰਦ ਹੋਣਾ ਆ, ਉਹਨੂੰ ਤੁਸੀਂ ਨਾਲ ਜੋੜੋ।
ਹਾਂਜੀ ਹਾਂਜੀ। ਬਿਲਕੁਲ ਗੱਲ।
ਕੋਈ ਸਾਲ 6 ਮਹੀਨੇ ਉਹਦੇ ਮਤਲਬ ਉਹਨੂੰ ਨਾਲ ਜੋੜੋ।
ਹਾਂਜੀ।
ਜੇ ਤੁਹਾਨੂੰ ਉਹ ਵੀ ਉਸਤਾਦ ਨੂੰ ਚੰਗੀ ਤਰ੍ਹਾਂ ਪਰਖ ਲੇ ਤੇ ਮਤਲਬ ਉਹਨੂੰ ਤੁਸੀਂ ਪਰਖ ਲਓ।
ਬਿਲਕੁਲ ਗੱਲ। ਬਿਲਕੁਲ।
ਤੇ ਇਹ ਕਰਕੇ ਫੇਰ ਉਹ ਤੋਂ ਬਾਅਦ ਡਿਸੀਜਨ ਲਓ।
ਸਹੀ ਹੈ।
ਜਿਹੜਾ ਐਦਾਂ ਸਿੱਧਾ ਆਪਾਂ ਸ਼ਾਗਿਰਦ ਪਾ ਲੈਣਾ ਵਾ, ਉਹਦੇ ਵਿੱਚ ਫੇਰ ਨਾ ਥੋੜਾ ਜਿਹਾ ਪ੍ਰੋਬਲਮਾਂ ਜਿਹੜੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ।
ਤੇ ਅਸੀਂ ਚਾਹੁੰਦੇ ਨਹੀਂ ਆ ਵੀ ਵੇਖੋ ਜੀ, ਅਸੀਂ ਤੇ ਉਹ ਲੈਣਾ ਨਹੀਂ ਕਿਸੇ ਕੋਲ।
ਹਾਂਜੀ ਹਾਂਜੀ।
ਸਾਨੂੰ ਕੋਈ ਲਾਲਚ ਨਹੀਂ ਆ ਬਹੁਤਾ, ਮਤਲਬ ਵੀ ਅਸੀਂ ਵੀ ਸ਼ਾਗਿਰਦ ਪਾਈਏ ਜਾਂ ਕੋਈ ਗੱਲ ਆ।
ਹਾਂਜੀ।
ਅਸੀਂ ਆਹਨੇ ਆ ਵੀ ਵਧੀਆ ਢੰਗ ਦੇ ਨਾਲ ਜਿਹੜਾ ਆ ਬੰਦਾ ਮਤਲਬ ਗਾਂਹ ਚੱਲੇ।
ਹਾਂਜੀ ਹਾਂਜੀ।
ਤੇ ਉਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ। ਇੱਕ ਦੂਜੇ ਨੂੰ ਤੁਹਾਨੂੰ ਪਤਾ ਪਰਖ ਲਏ ਤੇ ਉਹਦੇ ਵਿੱਚ ਵਾਧਾ ਹੋ ਜਾਂਦਾ।
ਬਿਲਕੁਲ ਗੱਲ ਸਹੀ ਹੈ। ਬਾਕੀ ਉਸਤਾਦ ਜੀ ਤੁਹਾਨੂੰ ਪਿਆਰ ਬੜਾ ਕਰਦੇ, ਤੁਹਾਨੂੰ ਪਤਾ ਹੀ ਆ।
ਹਾਂਜੀ।
ਤੁਸੀਂ ਸਾਰਾ ਕੁਝ ਦੱਸਦੇ ਪਏ YouTube ਤੇ।
ਹਾਂਜੀ ਹਾਂਜੀ।
ਤੇ ਭਰਾ ਆਪਣੇ, ਕਿਉਂਕਿ ਸੱਚਾਈ ਨਹੀਂ ਕਈਆਂ ਕੋਲ ਹੈਗੀ, ਤੁਸੀਂ ਬਿਲਕੁਲ ਜੋ ਕੀਤਾ ਵਾ ਦੁਬਈ 'ਚ ਰਹਿ ਕੇ ਉਹ ਦੱਸਦੇ ਪਏ। ਹੁਣ ਸਾਨੂੰ ਭਰਾਵਾਂ ਨੂੰ ਆਪਣਿਆਂ ਨੂੰ ਇਹ ਦੱਸੋ ਕਿ ਪਰ ਪੁਟਾਈ ਦੇ ਹਵਾਲੇ ਨਾਲ ਜੋ ਵੀ ਟਿੱਪਾਂ ਵਾ, ਕੋਈ ਦੱਸੋ ਵੀ ਕਦੋਂ ਪਰ ਪੁਟਾਈ ਦੇਣ ਆਪਣੇ ਕਬੂਤਰਾਂ ਨੂੰ। ਜਿਵੇਂ ਜੇਠ ਵਾਲੇ ਉਹਨਾਂ ਦਾ ਦੱਸੋ, ਜਿਹੜੇ ਵਿਸਾਖ 'ਚ ਜਿਨ੍ਹਾਂ ਭਰਾਵਾਂ ਨੇ ਉਡਾਉਣੀਆਂ ਵਾ, ਉਹਨਾਂ ਤੋਂ ਵੀ ਥੋੜ੍ਹਾ ਦੱਸੋ ਭਰਾਵਾਂ ਨੂੰ ਕਿ ਕਦੋਂ ਪਰ ਪੁਟਾਈ ਦੇਣ ਤੇ ਕਿਵੇਂ ਸਟਾਰਟਿੰਗ ਤੋਂ ਕਿਵੇਂ ਕਰਨਾ ਵਾ।
ਹਾਂਜੀ, ਸਟਾਰਟਿੰਗ ਜਿਹੜੀ ਆ ਨਾ, ਇਹ ਹੁਣ 10 ਕੁ ਦਿਨ ਵੀਡੀਓ ਥੋੜ੍ਹੀ ਲੇਟ ਹੋ ਗਈ ਆ।
ਹਾਂਜੀ ਹਾਂਜੀ।
ਮਤਲਬ ਜਿਹੜੀ ਆਪਾਂ ਸਟਾਰਟਿੰਗ ਕਰਦੇ ਆ ਨਾ, ਉਹ ਆਪਾਂ ਕਬੂਤਰ ਜਿਹੜੇ ਨੇ ਪਹਿਲਾਂ ਹੀ ਮਤਲਬ 20 ਕੁ ਦਿਨ ਪੁੱਟਣ ਤੋਂ ਚੰਗਾ ਦਾਣਾ ਉਹਨੂੰ ਪਾਓ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਪਰ ਉਹਨਾਂ ਦੇ ਵੈਸੇ ਹੁਣ 12 ਮਹੀਨੇ ਦਾਣਾ ਲੋਕੀ ਚੰਗਾ ਪਾਉਂਦੇ ਆ, ਪਰ ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਕੁਛ ਪਤਾ ਨਹੀਂ ਹੈਗਾ।
ਬਿਲਕੁਲ। ਹਾਂਜੀ ਹਾਂਜੀ।
ਅਸੀਂ ਉਹ ਉਸਤਾਦਾਂ ਵਾਸਤੇ ਜਾਂ ਮਤਲਬ ਜਿਨ੍ਹਾਂ ਨੂੰ ਪਤਾ ਆ ਉਹਨਾਂ ਵਾਸਤੇ ਵੀਡੀਓ ਨਹੀਂ ਆ। ਚਲੋ ਉਹ ਵੀ ਵੇਖਣ ਤੇ, ਪਰ ਇਹ ਆ ਵੀ ਜਿਹਨੂੰ ਪਤਾ ਨਹੀਂਗਾ ਵਿਚਾਰੇ ਨੂੰ ਹੈਗਾ, ਤੇ ਉਹ ਬਾਜ਼ੀਆਂ ਦਾ ਸ਼ੌਕੀਨ ਹੈ ਵੀ ਮੈਂ ਬਾਜ਼ੀਆਂ ਲਾਉਣੀਆਂ, ਤੇ ਉਹਨੂੰ ਪਰ ਪੁਟਾਈ ਦਾ ਪਤਾ ਨਹੀਂਗਾ ਕੀ ਕਰਨਾ ਕੀ ਨਹੀਂ ਆ, ਫਿਰ ਕਬੂਤਰ ਜਿਹੜੇ ਬਿਮਾਰ ਹੋਣੇ ਸ਼ੁਰੂ ਹੋ ਜਾਂਦੇ ਆ।
ਬਿਲਕੁਲ ਗੱਲ ਸਹੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਅਸੀਂ ਉਹ ਵੀਰਾਂ ਵਾਸਤੇ ਵੀਡੀਓ ਲੈ ਕੇ ਆਏ ਆ ਵੀ ਜੇ ਅਸੀਂ ਜਿਹੜਾ ਕੰਮ ਕਰਦੇ ਆ ਨਾ, ਅਸੀਂ ਆਪਣੇ ਪਰ ਜਦੋਂ ਪੁੱਟਣ ਤੋਂ ਪਹਿਲਾਂ ਆਪਾਂ ਕੀ ਕਰਦੇ ਆ ਵੀ ਪਹਿਲਾਂ ਉਹਨਾਂ ਦੀ ਵੈਕਸੀਨ ਜਿਹੜੀ ਆ ਅਸੀਂ ਕਬੂਤਰਾਂ ਦੀ ਕਰਦੇ ਆ।
ਹਾਂਜੀ।
ਵੈਕਸੀਨ ਜਿਹੜੀ ਆ ਉਹ ਤੁਸੀਂ ਆ ਹੁਣ ਜਿਸ ਤਰ੍ਹਾਂ ਆਹ ਦਿਨ ਚੱਲਣ ਡਏ ਆ ਵੈਕਸੀਨ ਦੇ, ਇਹ ਤੋਂ ਹਫ਼ਤਾ ਪਹਿਲਾਂ ਵੀ ਤੁਸੀਂ ਕਰ ਸਕਦੇ ਹੋ ਤੇ ਜਾਂ ਹੁਣ ਵੀ ਕਰ ਸਕਦੇ ਹੋ। ਵੈਕਸੀਨ ਤੁਸੀਂ ਜ਼ਰੂਰੀ ਕਰੋ। ਵੈਕਸੀਨ ਤੋਂ ਬਾਅਦ ਫਿਰ ਤੁਸੀਂ ਜਿਹੜਾ ਡੀਵਰਮਿੰਗ ਜਿਹੜੀ ਆ ਕਰੋ, ਮਲੱਪਾਂ ਦੀ ਦਵਾਈ ਜਿਹੜੀ ਆ ਉਹ ਵੀ ਦਿਓ।
ਠੀਕ ਹੈ।
ਉਹ ਤੋਂ ਬਾਅਦ ਫਿਰ ਲਿਵਰ ਦੀ ਦਵਾਈ ਜਿਹੜੀ ਆ ਨਾ, 2-3 ਦਿਨ ਲਿਵਰ ਦੀ ਪਾਓ, ਠੀਕ ਆ। ਉਹ ਤੋਂ ਬਾਅਦ ਤੁਸੀਂ ਭੋਰਾ ਭਾਰਾ ਜਿਹੜਾ ਘਿਓ ਵਾਲਾ 2-4 ਦਿਨ ਪਾ ਕੇ ਤੇ ਫਿਰ ਦਾਣਾ ਵਧੀਆ ਪਾ ਕੇ ਤੇ ਫਿਰ ਪੁਟਾਈ ਵਾਲੇ ਪਾਸੇ ਤੁਸੀਂ ਜਾਓ। ਜਿਹੜਾ ਪੁਟਾਈ ਦਾ ਸਹੀ ਹੈਗਾ ਨਾ, ਜਿਹੜਾ ਜੇਠ 'ਚ ਬਾਜ਼ੀਆਂ ਜਾਂ ਵਿਸਾਖ ਦੇ ਐਂਡ 'ਚ ਆ, ਉਹਨਾਂ ਦੀ ਪੁਟਾਈ ਦਾ ਸਮਾਂ ਜਿਹੜਾ ਆ ਫਰਵਰੀ 5-4 ਤੋਂ ਲਾ ਕੇ ਤੇ 15 ਫਰਵਰੀ ਤੱਕ ਕਬੂਤਰ ਜਿਹੜੇ ਆ ਐਂਡ 15 ਤੱਕ ਪੁੱਟ ਦੇਣੇ ਚਾਹੀਦੇ ਮੇਰੇ ਹਿਸਾਬ ਨਾਲ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਤਲਬ ਇਹ ਤੋਂ ਤਾਂਹ ਜਿਹੜਾ ਜਾਵਾਂਗੇ ਤੇ ਫਿਰ ਥੋੜ੍ਹੇ ਜਿਹੇ ਉਦੋਂ ਗਰਮੀ ਜ਼ਿਆਦਾ ਆ ਜਾਂਦੀ, ਫਿਰ ਗਜਾਉਣ ਥੋੜ੍ਹੇ ਜਿਹੇ ਔਖੇ ਹੋ ਜਾਂਦੇ।
ਹਾਂਜੀ ਹਾਂਜੀ, ਬਿਲਕੁਲ ਗੱਲ ਸਹੀ।
ਤੇ ਇੱਦਾਂ ਆਪਾਂ ਕਰਨਾ ਵਾ ਵੀ ਜਦੋਂ ਹੁਣ ਪਰ ਪੁੱਟਣੇ ਆ ਨਾ, ਇਹ ਤਿੰਨ ਚੀਜ਼ਾਂ ਜਿਹੜੀਆਂ ਆਪਾਂ ਕਰ ਲਈਆਂ, ਜਦੋਂ ਡੀਵਰਮਿੰਗ ਵੀ ਕਰ ਲਈ ਆਪਾਂ, ਵੈਕਸੀਨ ਵੀ ਕਰ ਲਈ ਆ ਤੇ ਦਾਣਾ ਵੀ ਆਪਾਂ ਪਾ ਲਿਆ। ਪਹਿਲਾਂ ਆਪਾਂ ਥੋੜ੍ਹੇ ਜਿਹੇ ਕਬੂਤਰ ਜਿਹੜੇ ਆ ਸਾਡੇ ਪਤਾ ਆ ਵੀ ਹੁਣ ਰਾਜੀ ਆ ਕਬੂਤਰ, ਬਿਲਕੁਲ ਫਿੱਟ ਆ।
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਇੰਜ ਕਰਨਾ ਵੀ ਜਿੱਦਣ ਪੁੱਟਣੇ ਆ, ਇੱਕ ਦਿਨ ਪਹਿਲਾਂ ਗਰਮ ਪਾਣੀ ਉਹਨੂੰ ਪਾਉਣਾ।
ਠੀਕ ਹੈ ਜੀ।
ਗਰਮ ਪਾਣੀ ਤਾਂ ਤੁਸੀਂ ਮੁਨੱਕੇ, ਦੋ ਚਾਰ ਮੁਨੱਕੇ ਲੈ ਲਓ, ਦੋ ਤਿੰਨ ਮੋਟੀਆਂ ਲਾਚੀਆਂ ਲੈ ਲਓ, ਜਵੈਣ ਦਾ ਚਮਚਾ ਲੈ ਲਓ, ਦਾਲਚੀਨੀ ਲੈ ਲਓ।
ਹਾਂਜੀ।
ਇੰਨਾ ਕੁ ਹੀ ਬੜਾ ਵਾ। ਤੇ ਲੀਟਰ ਕੁ ਪਾਣੀ ਪਾ ਕੇ ਤੇ ਉਬਾਲੇ ਦੋ ਕੁ ਦਵਾ ਕੇ ਦੋ ਚਾਰ, ਤੇ ਉਹਨਾਂ ਨੂੰ ਤੁਸੀਂ ਗਰਮ ਪਾਣੀ ਪਾਓ।
ਹਾਂਜੀ ਹਾਂਜੀ। ਹਾਂਜੀ।
ਤੇ ਇੱਕ ਉਹਦੇ ਵਿੱਚ ਤੁਸੀਂ ਨਾ ਆਪਣੀ ਆਹ ਮਿਕਸ ਕਰ ਲਿਓ, ਬੁਖਾਰ ਦੀ ਜਿਹੜੀ ਗਲੋ ਦਾ ਟੋਟਾ ਇੱਕ।
ਠੀਕ ਠੀਕ।
ਗਲੋ ਦਾ ਟੋਟਾ ਜਿਹੜਾ ਆ, ਇਹ ਜ਼ਰੂਰ ਮਿਕਸ ਕਰਿਓ, ਛੋਟਾ ਜਿਹਾ ਉਂਗਲ ਕੁ ਜਿੰਨਾ।
ਤੇ ਇਹਨਾਂ ਨੂੰ ਉਬਾਲੇ ਦਵਾ ਕੇ ਤੇ ਪਾਣੀ ਪਹਿਲਾਂ ਪਿਆ ਦਿਓ। ਤੁਹਾਨੂੰ ਪਤਾ ਵੀ ਧੁੱਪ ਸ਼ੁੱਪ ਹੁਣ ਲੱਗੀ ਆ।
ਬਿਲਕੁਲ ਗੱਲ ਸਹੀ।
ਤੇ ਤੁਸੀਂ 11 ਵਜੇ ਸਵੇਰੇ ਜਦੋਂ ਧੁੱਪ ਲੱਗਦੀ ਆ, 10-11 ਵਜੇ ਤੁਸੀਂ ਜਦੋਂ ਮਤਲਬ ਇਹਨਾਂ ਨੂੰ ਥੋੜ੍ਹਾ ਜਿਹਾ ਦਾਣਾ ਦੂਣਾ ਪਾ ਕੇ ਹਲਕਾ ਫੁਲਕਾ, ਠੀਕ ਐ, ਰੋਟੀ ਦਾ ਭੋਰਾ ਪਾ ਕੇ, ਤੇ ਫੇਰ ਤੁਸੀਂ ਇਹਨਾਂ ਨੂੰ ਜਿਹੜਾ ਆ ਬਾਹਰਲੀਆਂ ਜਿਹੜੇ ਚਾਰ ਤੋਂ ਪੰਜ ਪਰ ਆ ਨਾ, ਠੀਕ ਆ, ਛੇ ਤੱਕ ਵੀ ਤੁਸੀਂ ਪੁੱਟ ਸਕਦੇ ਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਬਾਹਰਲੇ ਜਿਹੜੇ ਛੇ ਪਰ ਆ ਤੁਸੀਂ ਇਹ ਪੁੱਟੋ।
ਹਾਂਜੀ।
ਠੀਕ ਆ ਜੀ। ਤੇ ਉਹ ਤੋਂ ਬਾਅਦ ਤੁਸੀਂ ਕੀ ਕਰਨਾ ਆ ਵੀ ਇਹਨਾਂ ਨੂੰ ਬਾਹਰਲੇ ਛੇ ਪਰ ਪੁੱਟ ਕੇ ਤੇ ਹਫ਼ਤੇ ਕੁ ਦਾ ਜਿਹੜਾ ਗੈਪ ਪਾ ਲੈਣਾ, ਜਦੋਂ ਉਹ ਗੁੱਲੇ ਥੋੜ੍ਹੇ ਥੋੜ੍ਹੇ ਨਿਕਲਣ ਡਹਿ ਪਏ।
ਹਾਂਜੀ ਹਾਂਜੀ।
ਜਦੋਂ ਤੁਹਾਨੂੰ ਪਤਾ ਵੀ ਗੁੱਲੇ ਹੁਣ ਨਿਕਲਣ ਡਹਿ ਪਏ ਆ, ਕੋਈ ਪੋਟਾ ਪੋਟਾ ਹੋ ਗਏ ਆ, ਹਾਂਜੀ। ਉਹ ਤੋਂ ਬਾਅਦ ਫਿਰ ਜਿਹੜੀਆਂ ਬਗਲਾਂ ਤੇ ਤੁਸੀਂ ਦੁਮ ਜਿਹੜੀ ਆ ਪੁੱਟ ਦਿਓ।
ਠੀਕ ਹੈ।
ਠੀਕ ਹੈ ਜੀ। ਤੇ ਤੁਹਾਡਾ ਜਿਹੜਾ ਆ ਵਧੀਆ ਮਗਰੋਂ ਭੋਰੇ ਭਾਰੇ ਜਿਹੜੇ ਆ ਉਹ ਸ਼ੁਰੂ ਕਰ ਦਿਓ ਨਾਲ, ਤੇ ਦਾਣਾ ਜਿਹੜਾ ਚੰਗਾ ਪਾਓ, ਮਿਕਸ ਦਾਣਾ ਪਾਓ।
ਬਿਲਕੁਲ ਗੱਲ।
ਠੀਕ ਹੈ ਜੀ।
ਹਾਂਜੀ।
ਤੇ ਜੇ ਦਾਣੇ ਦਾ ਨਹੀਂ ਕਿਸੇ ਨੂੰ ਪਤਾ ਤੇ ਹਾਂਜੀ, ਚਣੇ ਤੇ ਥੋੜ੍ਹੀ ਮੱਕੀ ਪਾਓ।
ਚਣੇ, ਉਹ ਵੀ ਦੱਸ ਹੀ ਦਿਓ ਉਸਤਾਦ ਜੀ। ਹਾਂਜੀ।
ਠੀਕ ਹੈ ਜੀ। ਤੇ ਵਿੱਚ ਅਲਸੀ ਵੀ ਤੁਸੀਂ ਪਾ ਸਕਦੇ ਓ, ਤਿਲ ਆ, ਠੀਕ ਹੈ ਜੀ। ਇਹ ਜਿਹੜੀਆਂ ਚੀਜ਼ਾਂ, ਮੋਠ, ਠੀਕ ਆ, ਮੂੰਗੀ ਥੋੜ੍ਹੀ ਜਿਹੀ ਪਾ ਲਓ, ਹੈਂ, ਤੋਰੀਆ ਪਾਓ ਵਿੱਚ ਜਾਂ ਸਰ੍ਹੋਂ ਪਾ ਲਓ। ਇਹ ਜਿਹੜੇ ਪੰਜ ਸੱਤ ਦਾਣੇ ਜਿਹੜੇ ਮਤਲਬ ਬੰਦੇ ਨਵੇਂ ਆ ਜਿਹਨਾਂ ਨੂੰ ਨਹੀਂ ਪਤਾ, ਇਹ ਪੰਜ ਸੱਤ ਦਾਣੇ ਜਿਹੜੇ ਪਾਉਣ ਤੇ ਭੋਰਾ ਵੀ ਜਿਹੜਾ ਆ ਥੋੜ੍ਹਾ ਥੋੜ੍ਹਾ ਘਿਓ ਦਾ, ਇਹ ਘਿਓ ਵਾਲਾ ਜਿਹੜਾ ਆ ਉਹ ਸਵੇਰੇ ਜਿਹੜਾ ਨਾਸ਼ਤਾ ਉਹਨਾਂ ਦਾ ਕਰਾਉਣ। ਤੇ ਇਹ ਜਿਹੜੇ ਕਬੂਤਰ ਮਤਲਬ ਫਿਰ ਤੁਹਾਡੇ ਪਰ ਜਿਹੜੇ ਨੇ ਹੋਰ ਕੋਈ ਜਿਹੜੇ ਆ ਆਪਾਂ ਦੇਣਾ ਨਹੀਂ ਆ। ਇੱਕ ਕੰਮ ਹੋਰ ਕਰਨਾ ਆਪਾਂ, ਜਦੋਂ ਪਰ ਪੁੱਟੇ ਗਏ ਨਾ ਸਾਡੇ, ਉਸ ਦਿਨ ਅਸੀਂ ਕੀ ਕਰਨਾ ਵਾ ਵੀ ਬਰੂਫਨ ਦੀ ਜੇ ਤੇ ਟੈਬਲੇਟ ਤੁਸੀਂ ਲੈਣੀ ਆ ਉਹ ਲੈ ਲਓ, ਜਾਂ ਸਿਰਪ ਆਉਂਦਾ ਆ, ਥੋੜ੍ਹਾ ਜਿਹਾ ਉਹ ਸਿਰਪ ਜਿਹੜਾ ਇੱਕ ਅੱਧਾ ਢੱਕਣ ਜਿਹੜਾ ਪਾਣੀ 'ਚ ਦੋ ਕੁ ਦਿਨ ਪਾਇਓ ਤੇ ਫੇਰ ਨਾਲ ਲਿਵਰ ਦੀ ਦੋ ਕੁ ਦਿਨ ਪਾ ਦਿਓ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ। ਠੀਕ ਹੈ ਜੀ।
ਉਹ ਤੋਂ ਬਾਅਦ ਕੋਈ ਵਿਟਾਮਿਨ ਨਾ ਪਾਇਓ, ਦਾਣੇ ਦੇ ਸਿਰ ਤੇ ਕਬੂਤਰ ਰਹਿਣ, ਭੋਰੇ ਦੇ ਸਿਰ ਤੇ ਖੰਭ ਜਿਹੜੇ ਆ, ਤਾਰਾ ਮੀਰਾ ਵਿੱਚ ਥੋੜ੍ਹਾ ਸ਼ਾਮਲ ਕਰ ਲਿਓ ਜ਼ਰੂਰ, ਉਹਦੇ ਨਾਲ ਜਿਹੜੇ ਆ ਖੰਭ ਖੁੰਭ ਚੰਗੇ ਨਿਕਲਦੇ ਨੇ।
ਹਾਂਜੀ। ਹਾਂਜੀ, ਹਾਂਜੀ।
ਤੇ ਇਹ ਜਿਹੜਾ ਦਾਣਾ ਜਿਹੜਾ ਇਹ ਤੁਸੀਂ ਪਾਓਗੇ ਤੇ ਤੁਹਾਡੇ ਵਧੀਆ ਜਿਹੜੇ ਆ ਖੰਭ ਨਿਕਲਣਗੇ ਕਬੂਤਰਾਂ ਦੇ। ਤੇ ਫਿਰ ਜਦੋਂ ਕਬੂਤਰ ਤੁਹਾਡੇ ਚੱਪੇ ਚੱਪੇ ਤੋਂ ਤਾਂਹ ਹੋ ਗਏ, ਠੀਕ ਹੈ ਜੀ, ਚੱਪੇ ਤੋਂ ਤਾਂਹ ਹੋ ਗਏ ਆ ਤੇ ਫਿਰ ਉਹਨਾਂ ਦੀਆਂ ਜਿਹੜੀਆਂ ਨੇ ਵਾਹਵਾ ਅੱਧਿਓਂ ਤੁਹਾਨੂੰ ਸਰ ਜ਼ਿਆਦਾ ਜਾਪਦੇ ਹੋ ਗਏ ਆ ਤੇ ਫਿਰ ਉਹਨਾਂ ਦੀ ਨਵਾਈਆਂ ਸ਼ੁਰੂ ਕਰ ਦਿਓ।
ਹਾਂਜੀ, ਹਾਂਜੀ। ਸਹੀ ਹੈ।
ਫਿਰ ਕਬੂਤਰ ਨੂੰ ਨਹਾਉਣ ਦਿਓ ਜਿੰਨਾ ਨਹਾਉਂਦਾ ਹੈ।
ਹਾਂਜੀ।
ਉਹ 8-10 ਨਵਾਈਆਂ ਜਿਹੜੀਆਂ ਇਹਨਾਂ ਨੂੰ ਨਹਾ ਲੈਣਗੇ ਤੇ ਉਹਦੇ ਨਾਲ ਜਿਹੜੇ ਆ ਇਹਨਾਂ ਦੇ ਪਰ ਸ਼ਰ ਜਿਹੜੇ ਨਿੱਕੇ ਮੋਟੇ ਆ ਸਾਰੇ ਜਿਹੜੇ ਆ ਝੜ ਝੁੜ ਕੇ ਤੇ ਨਵੇਂ ਜਿਹੜੇ ਆਉਣਗੇ, ਸ਼ਾਈਨਿੰਗ ਆਏਗੀ।
ਹਾਂਜੀ।
ਤੇ ਬੜਾ ਜਿਹੜਾ ਆ ਕਬੂਤਰ ਵਧੀਆ ਫਿੱਟ ਫਾਟ ਜਿਹੜਾ ਆ ਤੁਹਾਡਾ ਸੈੱਟ ਹੋਏਗਾ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹ ਆਪਣੇ ਉਸਤਾਦ ਜੀ ਹੁਣੀ ਆ, ਦੁਬਈ 'ਚ ਰਹਿ ਕੇ ਕਬੂਤਰਬਾਜ਼ੀ ਕੀਤੀ ਆ ਤੇ ਜਿਹੜਾ ਵਾ ਜੋ ਉੱਥੇ ਉਸਤਾਦ ਜੀ ਨਾਲ ਕਰਦੇ ਰਹੇ ਆ, ਉਹੀ ਤੁਹਾਨੂੰ ਇਹਨਾਂ ਉਸਤਾਦ ਜੀ ਨਾਲ ਦੱਸਿਆ ਵਾ ਵੀ ਪਹਿਲਾਂ ਉਸਤਾਦ ਜੀ 6 ਪਰ ਪੱਟਣੇ।
ਹਾਂਜੀ, 6 ਪਰ ਤੁਸੀਂ ਪਹਿਲੇ ਪੁੱਟ ਲਓ।
ਤੇ ਹਫ਼ਤੇ ਬਾਅਦ ਜਾ ਕੇ ਜੀ।
ਹਾਂਜੀ, ਜਦੋਂ ਗੁੱਲੇ ਨਿਕਲਣ ਡੈ ਪਏ ਨਾ, ਗੁੱਲੇ ਵਾਹਵਾ ਨਿਕਲ ਗਏ ਆ ਤੇ ਉਦੋਂ ਫਿਰ ਤੁਸੀਂ ਬਗਲਾਂ ਜਿਹੜੀਆਂ ਨੇ 10 ਦਿਨ ਦਾ ਤੁਸੀਂ ਵਕਫਾ ਪਾ ਸਕਦੇ ਹੋ।
ਹਾਂਜੀ ਹਾਂਜੀ। ਜੋ 10 ਦਿਨਾਂ ਦਾ ਹਾਂਜੀ।
ਤੇ ਜਦੋਂ ਗੁੱਲੇ ਨਿਕਲਣ ਡੈ ਪਏ ਆ ਤੇ ਉਦੋਂ ਤੁਸੀਂ ਫਿਰ ਜਿਹੜੀਆਂ ਬਗਲਾਂ ਤੇ ਜਿਹੜੀ ਦੁਮ ਤੁਸੀਂ ਪੁੱਟ ਲਿਓ।
ਠੀਕ ਹੈ ਜੀ।
ਸਾਰਾ ਇੱਕ ਵਾਰੀ ਨਾ ਪੁੱਟੋ।
ਹਾਂਜੀ ਹਾਂਜੀ।
ਉਹ ਵੀ ਠੀਕ ਆ ਸਾਰੇ, ਚਲੋ ਉਸਤਾਦ ਪੁੱਟਦੇ ਆ, ਪਰ ਤੁਹਾਨੂੰ ਪਤਾ ਨਹੀਂ ਲੱਗਣਾ ਜਿਹੜਾ ਕਬੂਤਰ ਥੋੜਾ ਜਿਹਾ ਲਿੱਸਾ ਹੋਇਆ, ਉਹਨੇ ਗੁੱਛੀ ਮਾਰ ਜਾਣੀ ਜੇ।
ਹਾਂਜੀ, ਆਪਾਂ ਨੂੰ ਕਰਦਾ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਜਿਹੜੇ ਕਬੂਤਰ ਤਗੜੇ ਨੇ, ਦਾਣਾ ਸਾਰਾ ਸਿਆਲ ਚੰਗਾ ਖਾਦਾ, ਉਹ ਸਾਰੇ ਵੀ ਖੰਭ ਪੁੱਟਦੀ ਹੈ ਤੇ ਕੋਈ ਏਡੀ ਗੱਲ ਨਹੀਂ ਹੁੰਦੀ।
ਹਾਂਜੀ। ਹਾਂਜੀ ਹਾਂਜੀ। ਬਾਕੀ ਇਹ ਉਸਤਾਦ ਜੀ ਨਹੀਂ ਇਸ ਕਰਕੇ ਦੱਸਦੇ ਪਏ ਕਬੂਤਰ ਆਪਣਾ ਜਲਦੀ ਜਿਹੜਾ ਵੀਕ ਨਾ ਹੋ ਜੇ, ਕਿਉਂਕਿ ਜਦੋਂ ਸਾਰੇ ਪਰ ਪੁੱਟਦੇ ਆ, ਕਿਉਂ ਉਸਤਾਦ ਜੀ?
ਤੇ ਬਿਲਕੁਲ, ਉਹਨਾਂ ਖੂਨ ਜਿਹੜਾ ਆ ਉਹ ਘਟਦਾ ਜੇ।
ਤੇ ਹਾਂਜੀ ਹਾਂਜੀ ਹਾਂਜੀ।
ਤੇ ਖੂਨ ਦੇ ਨਾਲ ਹੀ ਜੇ ਉਹਨਾਂ ਦੇ ਅੰਦਰ ਖੂਨ ਹੋਏਗਾ ਤੇ ਉਹ ਫਿਰ ਖੰਭ ਨਿਕਲਣੇ ਜੇ, ਚਰਬੀ ਹੋਏਗੀ ਤੇ ਫਿਰ ਖੰਭ ਨਿਕਲਣੇ, ਨਹੀਂ ਤੇ ਨਹੀਂ ਨਿਕਲਣੇ।
ਬਿਲਕੁਲ ਗੱਲ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਲਓ ਜੀ, ਉਮੀਦ ਆ ਸਾਰੇ ਭਰਾਵਾਂ ਨੂੰ ਜਿਹੜੀ ਵੀਡੀਓ ਚੰਗੀ ਲੱਗੀ ਹੋਊਗੀ ਤੇ ਉਸਤਾਦ ਜੀ ਨਾਲ ਆਪਾਂ ਹੋਰ ਵੀ ਤੁਹਾਨੂੰ ਜਿਹੜੀਆਂ ਟਿੱਪਾਂ ਤੇ ਜੋੜੇ ਦੀ ਮੁਤਲਕ ਤੇ ਇੱਕ ਉਸਤਾਦ ਜੀ ਆਂਡਿਆਂ ਦਾ, ਤੇ ਉਹ ਆਪਾਂ ਨੈਕਸਟ ਵੀਡੀਓ 'ਚ ਆਪਾਂ ਤੁਹਾਨੂੰ ਜ਼ਰੂਰ ਮਿਲਦੇ ਹਾਂ ਉਸਤਾਦ ਜੀ ਨਾਲ ਦੂਜੀ ਵੀਡੀਓ 'ਚ।
ਹਾਂਜੀ।
ਤੇ ਉਮੀਦ ਆ ਸਾਰੇ ਭਰਾਵਾਂ ਨੂੰ ਵੀਡੀਓ ਚੰਗੀ ਲੱਗੀ ਹੋਊਗੀ ਤੇ ਸਤਿ ਸ਼੍ਰੀ ਅਕਾਲ ਜੀ।